ਰਸੋਈ ਦੇ ਵਿੱਚ ਕਿਆ ਕੰਮ।
ਰਸੋਈ 'ਚ ਲਾ ਦੇਵਾਂ? ਨਹੀਂ, ਦਿਨ ਕਿਹੜੇ ਹੋਏ ਤੇ ਦਿਹਾੜੇ ਕਿਹੜੇ ਹੋਏ?
ਹਾਂ। ਵਾਹ!
ਆ ਤੇ ਕੀ ਹੈ, ਦੋ ਦਿਨ ਅਜੇ ਹੋਏ ਉਹਨੂੰ ਆਂਦੀ ਨੂੰ, ਤੁਹਾਨੂੰ ਪਸੂੜੀ ਪੈ ਗਈ ਤੇ ਕਰਨਾ ਹੀ ਉਹਨੇ ਸਾਰੀ ਉਮਰ ਕੰਮ ਹੀ ਕਰਨਾ, ਹੋਰ ਕੀ ਕਰਨਾ?
ਤੇ ਮੇਰੇ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਸੀ?
ਹਾਏ, ਤੂੰ ਹਰ ਗੱਲ ਆਪਣੇ ਨਾਲ ਕੋਈ ਮੇਲ ਲੈਣੀ ਹੈ।
ਕਿਉਂ?
ਕਿਰਨ ਨਿਕਲਿਆ ਯਾਰ, ਕੀ ਕਰਨ ਡਈ ਆ? ਬਾਅਦ ਵਿੱਚ ਉੱਥੇ ਨਾ ਸਫ਼ਰ ਵੀ ਜ਼ਿਆਦਾ ਹੈਗਾ ਵਾ।
ਆ ਗਈ, ਆ ਗਈ, ਬਸ ਦੋ ਮਿੰਟ ਦੋ।
ਦੋ ਮਿੰਟ ਦੇ ਅੱਗੇ ਮੈਨੂੰ ਨਾ ਚਾਲੀ ਮਿੰਟ ਤੇ ਹੋ ਗਏ ਮੈਨੂੰ ਸੁਣਨ ਡੇ ਨੂੰ। ਦੋ ਮਿੰਟ, ਦੋ ਮਿੰਟ, ਦੋ ਮਿੰਟ ਕਿੱਦਣ ਪੂਰੇ ਹੋਣੇ ਮੈਨੂੰ ਉਤਰਾ ਹੀ ਦੱਸ ਦੇ।
ਹਾਏ ਹਾਏ, ਆ ਗਈ ਆ। ਮੇਰੀ ਗੱਲ ਸੁਣੋ, ਦੱਸੋ ਜੇ ਆ ਸੂਟ ਸਹੀ ਲੱਗਣ ਦੇ ਨਾ ਤੇ ਠੀਕ ਆ, ਨਹੀਂ ਤੇ ਮੈਂ ਫੇਰ ਚੇਂਜ ਕਰ ਲੈਂਦੀ ਆ।
ਰਹਿਣ ਦੇ, ਆ ਹੱਥ ਜੜਾ ਮੇਰੇ ਕੋ, ਆ ਹੱਥ ਜੜਾ ਮੇਰੇ ਕੋ।
ਸਹੀ ਲੱਗਣ ਦੇ ਆ?
ਬਹੁਤ ਵਧੀਆ ਲੱਗਣ ਡਿਆ, ਬਹੁਤ ਵਧੀਆ ਲੱਗਣ ਡਿਆ। ਮੈਂ ਢਾਈ ਘੰਟੇ ਹੋਰ ਲੇਟ ਨਹੀਂ ਹੋ ਸਕਦਾ।
ਨਹੀਂ ਨਹੀਂ, ਉਹ ਮੈਂ ਪੰਜ ਮਿੰਟ 'ਚ ਹੀ ਚੇਂਜ ਕਰ ਲੈਣਾ ਵਾ।
ਬਹੁਤ ਵਧੀਆ ਲੱਗਣ ਡਿਆ। ਨਾ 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 ਨਾ, ਚੱਲ ਬਹੁਤ ਵਧੀਆ, ਬਹੁਤ ਸੋਹਣਾ।
ਆਹ ਤੇ ਦੱਸੋ, ਮੰਗਲ ਸੂਤਰ ਪਾਇਆ ਸੋਹਣਾ ਲੱਗਣ ਦਿਆ ਨਾ?
ਆਹ ਹਾਂ ਹਾਂ, ਇਹ ਉਦੋਂ ਦਿੱਤਾ ਸੀ ਨਾ, ਸੋਹਣਾ ਲੱਗਣ ਡਿਆ, ਸੋਹਣਾ ਲੱਗਣ ਡਿਆ।
ਉਹ ਇੰਨਾ ਅੱਗੇ ਕਿਉਂ ਪਏ ਜੇ? ਘੁੰਮਣ ਹੀ ਜਾਣਾ ਨਾ, ਚੱਲ ਜਾਂਦੇ ਆ ਜੇ ਕੋਈ।
ਕਿਰਨ ਮੰਨਿਆ ਘੁੰਮਣ ਜਾਣਾ, ਲੇਕਿਨ ਟਾਈਮ ਦੇਖ, ਰਸਤਾ ਵਾ, ਪਹਾੜੀ ਇਲਾਕਾ ਵਾ, ਗੱਲ ਸਮਝੀ ਦੀ ਹੁੰਦੀ ਹੈ। ਚੱਲ ਨਿਕਲ ਆ ਜਾ, ਮੈਂ ਤੇ ਗੱਡੀ 'ਚ ਟੈਚੀ ਟੂਚੀ ਰੱਖ ਛੱਡੇ ਆ, ਚਲਾ ਆ। ਆ ਜਾ, ਆ ਜਾ ਕਿਰਨ, ਛੇਤੀ ਆ, ਛੇਤੀ ਛੇਤੀ ਆ।
ਆ ਗਈ, ਆ ਗਈ।
ਚੱਲ ਯਾਰ ਕਿਰਨ, ਹੱਦ ਹੀ ਕਰ ਛੱਡੀ ਤੂੰ ਤੇ, ਨਿਕਲਦੀ ਨਹੀਂ ਆ।
ਚਲੋ।
ਆ ਸਾਹਿਲ, ਮੈਂ ਅੱਗੇ ਡੀਕਣ ਡਿਆ ਵਾਂ, ਮੈਂ ਸਾਰਿਆਂ ਨੂੰ ਮਿਲ ਲਿਆ, ਮੈਂ ਕਿਹਾ ਸਾਹਿਲ ਰਹਿ ਗਿਆ, ਤੂੰ ਫਿਰਨੋਂ ਨਾ ਹਟੀ ਬਸ।
ਉਹ ਮੈਂ ਫੇਰ ਚੱਲਾਂ ਜੇ ਘੁੰਮਣ ਚਾਚਾ ਜੀ।
ਬਸ ਬੜੀ ਖਾਸ ਸ਼ੁਕਰ ਵਾਲੀ ਗੱਲ ਆ, ਕਿਤੇ ਭਰਾਵਾ ਘਰੇ ਵੀ ਟਿਕ ਜਿਆ ਕਰ। ਹਾਂ।
ਉਹ ਮੇਰਾ ਮੇਰੇ ਦੋਸਤਾਂ ਨਾਲ ਪਲਾਨ ਬਣ ਗਿਆ ਜੇ, ਡਲਹੌਜੀ ਚੱਲੇ ਆਪਾਂ।
ਜਾ, ਪੈਸੇ ਚਾਹੀਦੇ ਆ?
ਪੈਸੇ ਨਹੀਂ, ਆਹ ਗੱਡੀ ਚਾਹੀਦੀ ਜੇ।
ਹਾਂ, ਕਿਹੜੀ ਗੱਡੀ ਚਾਹੀਦੀ?
ਆਹ ਥਾਰ।
ਉਹ ਗੁਰੂ ਆ, ਮੈਂ ਸਾਰਾ ਸਮਾਨ ਗੱਡੀ 'ਚ ਰੱਖਿਆ, ਮੈਂ ਤੈਨੂੰ ਗੱਡੀ ਕਿਸ ਤਰ੍ਹਾਂ ਦੇ ਦਵਾਂ? ਤੂੰ ਦੂਜੀ ਗੱਡੀ ਲੈ ਜਾ।
ਓਹੋ।
ਤੇ ਨਾਲੇ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਯਾਰ ਗੱਡੀ ਸਾਰੇ ਦੋਸਤ ਤੇਰੀ ਲੈ ਕੇ ਜਾਂਦੇ ਆ, ਗੱਡੀ ਉਹਨਾਂ ਕੋਲ ਨਹੀਂ ਹੈਗੀਆਂ? ਜਦੋਂ ਕਿਤੇ ਜਾਣਾ ਹੁੰਦਾ ਤੂੰ ਆਪਣੀ ਗੱਡੀ ਲੈ ਫੜ ਲੈਣਾ ਫੜ ਲੈਣਾ ਵਾ।
ਉਹ ਚਾਚਾ ਜੀ, ਮੈਂ ਤਾਂ ਉੱਥੇ ਹੁਣ ਕਮਿਟਮੈਂਟ ਦੇ ਬੈਠਾ ਵਾਂ, ਮੇਰੇ ਖਿਆਲ ਨਾਲ ਤੇ ਉਹ ਗੇਟ ਤੇ ਵੀ ਪਹੁੰਚਦੇ ਹੋਣੇ ਮੇਰੇ।
ਤੇ ਲੈ ਜਾ ਦੂਜੀ ਗੱਡੀ।
ਉਹ ਦੂਜੀ ਗੱਡੀ ਦਾ ਤੁਹਾਨੂੰ ਪਤਾ ਤੇ ਆ, ਆਹ ਮੋੜ ਤੱਕ ਨਹੀਂ ਜਾਣਾ, ਉਹਨੇ ਫੇਰ ਬੰਦ ਹੋ ਜਾਣਾ ਵਾ।
ਸਾਹਿਲ, ਏਡੀ ਵੀ ਉਹ ਗੱਡੀ ਮਾੜੀ ਨਹੀਂ ਹੈਗੀ, ਚੰਗਾ ਮੈਂ ਗੱਡੀਆਂ ਮੇਨਟੇਨ ਕਰਕੇ ਰੱਖੀਆਂ ਵਾ, ਐਵੇਂ ਬਹਾਨੇ ਨਾ ਮਾਰ, ਉਹ ਗੱਡੀ ਲੈ ਜਾ, ਮੈਨੂੰ ਜਾਣ ਦੇ।
ਤੇ ਚਾਚਾ ਜੀ, ਜੇ ਇੰਨਾ ਹੀ ਆ, ਤੁਸੀਂ ਉਹ ਗੱਡੀ ਲੈ ਜਾਓ ਫਿਰ।
ਯਾਰ ਮੈਂ ਸਾਰਾ ਸਮਾਨ ਇਹਦੇ ਵਿੱਚੋਂ ਕੱਢਦਾ ਫਿਰਾਂ ਹੁਣ।
ਸਮਾਨ ਦੀ ਕੀ ਗੱਲ ਆ, ਮੈਂ ਰਖਾ ਦਿੰਦਾ ਵਾ। ਹੁਣ ਮੈਂ ਤੁਹਾਨੂੰ ਪਤਾ ਵਾ ਕਮਿਟਮੈਂਟ ਕਰਤੀ ਆ, ਤੁਸੀਂ ਇਹ ਦੇ ਦਿਓ ਵੇਲੋ ਚਾਬੀ। ਸਮਾਨ ਦੀ ਗੱਲ ਆ ਨਾ ਚਾਚਾ ਜੀ, ਮੈਂ ਕਢਾ ਦਿੰਦਾ ਵਾ, ਮੈਨੂੰ ਜਾਣ ਦਿਓ।
ਤੁਸੀਂ ਦੂਜੀ ਲੈ ਜਾਓ। ਉਹ ਕਰ ਲਓ ਇੰਨਾ ਕੁ ਮੈਨੇਜ। ਹੁਣ ਮੈਂ ਜ਼ਬਾਨ ਦੇ ਦਿੱਤੀ ਅਗਲੇ ਬੰਨੇ। ਉਹ ਕਰ ਲਓ, ਉਹ ਲੈ ਜਾਓ, ਉਹ ਦੂਜੀ ਗੱਡੀ ਲੈ ਜਾਓ। ਆਪਾਂ ਤਾਂ ਚੱਲੇ ਪਹਾੜਾਂ ਨੂੰ। ਐਡਾ ਸੌਖਾ ਆ ਕਿਤੇ ਮੇਰੇ ਵੱਸ 'ਚ ਆਉਣਾ? ਤੁਹਾਨੂੰ ਤਾਂ ਮੈਂ ਭੇਜਦਾ ਪਹਾੜਾਂ 'ਚ।
ਕੋਈ ਗੱਲ ਨਹੀਂ ਕਿਰਨ, ਅਪਸੈਟ ਨਾ ਹੋ। ਉਹਨੇ ਨਾ ਮੁੰਡਿਆਂ ਮੰਡਿਆਂ 'ਚ ਪ੍ਰੋਗਰਾਮ ਬਣਾਇਆ ਨਾ, ਫਿਰ ਪਤਾ ਬੇਇੱਜ਼ਤੀ ਹੁੰਦੀ ਆ ਇਸ ਤਰ੍ਹਾਂ। ਤੇ ਚਲੋ ਕੁਛ ਨਹੀਂ ਹੁੰਦਾ ਇੰਨੀ ਕੁ ਗੱਲ ਨਾਲ, ਤੇ ਤੂੰ ਬਿਲਕੁਲ ਫਿਕਰ ਨਹੀਂ ਕਰਨਾ। ਇਸ ਤਰ੍ਹਾਂ ਵਾ ਕਿ ਉਹਨੂੰ ਆ ਲੈਣ ਦੇ, ਜਿਸ ਦਿਨ ਆ ਜਾਊਗਾ ਨਾ ਉਸ ਤੋਂ ਨੈਕਸਟ ਡੇ ਆਪਾਂ ਚੱਲ ਪਾਂਗੇ, ਠੀਕ ਹੈ?
ਚਲੋ ਠੀਕ ਆ, ਕੋਈ ਗੱਲ ਨਹੀਂ।
ਹਾਂ,
ਮੈਨੂੰ ਵੀ ਪਤਾ ਵਾ, ਉਹਨੇ ਕਮਿਟਮੈਂਟ ਕੀਤੀ ਹੋਈ ਸੀਗੀ, ਫਿਰ ਤੇ ਉਹਨੇ ਜਾਣਾ ਹੀ ਸੀਗਾ ਨਾ।
ਚੱਲ ਤੂੰ ਇੱਕ ਕੰਮ ਕਰ, ਇਸ ਤਰ੍ਹਾਂ ਕਰ, ਤਿਆਰ ਤੇ ਤੂੰ ਹੋਈ ਆ ਹਨਾ, ਆਪਾਂ ਕਿਤੇ ਲੋਕਲ ਘੁੰਮ ਕੇ ਆਉਂਦੇ ਆ, ਠੀਕ ਹੈ? ਚਲ ਆਪਾਂ ਜਦੋਂ ਉਹ ਆਏਗਾ ਫਿਰ ਆਪਾਂ ਪਹਾੜਾਂ 'ਚ ਚੱਲਾਂਗੇ, ਠੀਕ ਹੈ?
ਚਲੋ ਠੀਕ ਆ। ਠੀਕ।
ਚੰਗਾ ਫਿਰ ਮੰਮੀ।
ਪੁੱਤ ਚੱਲੇ ਹੋ, ਕਿੱਦਣ ਆਓਗੇ?
ਮੰਮੀ ਕੁਛ ਨਹੀਂ, ਮੈਂ ਸ਼ਾਮ ਤੱਕ ਆ ਜਾਣਾ ਵਾ।
ਸ਼ਾਮ ਤੱਕ ਆ ਜਾਣਾ। ਤੁਸੀਂ ਤਾਂ ਪੁੱਤ ਪਹਾੜਾਂ ਤੇ ਚੱਲੇ ਸੀ।
ਉਹ ਮੰਮੀ ਮੈਂ ਤੇ ਚੱਲਿਆ ਸੀਗਾ, ਉਧਰੋਂ ਸਾਹਿਲ ਆਂਦਾ ਮੈਂ ਡਲਹੌਜੀ ਚੱਲਿਆ ਵਾਂ ਤੇ ਮੈਂ ਥਾਰ ਲੈ ਕੇ ਜਾਣੀ ਆ। ਤੇ ਮੁੰਡਿਆਂ ਮੁੰਡਿਆਂ ਦੀ ਫਿਰ ਗੱਲ ਹੁੰਦੀ ਆ ਆਪਸ ਦੇ ਵਿੱਚ ਹਨਾ, ਬਾਅਦ ਵਿੱਚ ਫਿਰ ਇਨਸਲਟਡ ਫੀਲ ਕਰੂਗਾ, ਤੇ ਇਸ ਕਰਕੇ ਮੈਂ ਕਿਹਾ ਚੱਲ ਕੋਈ ਨਹੀਂ ਲੈ ਜਾ, ਜਦੋਂ ਉਹ ਆਊਗਾ ਉਦਣ ਮੈਂ ਚੱਲ ਜੂੰਗਾ, ਠੀਕ ਹੈ? ਹੁਣ ਮੈਂ ਲੋਕਲ ਹੀ ਰਹਿਣਾ ਵਾ।
ਨਹੀਂ ਪੁੱਤ, ਉਹਦਾ ਜਾਣਾ ਜ਼ਿਆਦਾ ਜ਼ਰੂਰੀ ਥੋੜੀ ਸੀ। ਤੁਹਾਡਾ ਨਵਾਂ ਨਵਾਂ ਵਿਆਹ ਹੈ, ਤੁਹਾਡਾ ਜਾਣਾ ਜ਼ਰੂਰੀ ਸੀ। ਉਹ ਫੇਰ ਚਲੇ ਜਾਂਦਾ।
ਕੋਈ ਗੱਲ ਨਹੀਂ ਮੰਮੀ, ਛੋਟਾ ਵਾ ਉਹ ਹਨਾ, ਉਹ ਬਸ ਉਹ ਟੌਰ ਹੁੰਦੀ ਮੁੰਡਿਆਂ ਦੀ ਆਪਸ ਦੇ ਵਿੱਚ, ਉਹ ਹੁੰਦਾ ਵਾ ਕਿ ਵੀ ਮੈਂ ਥਾਰ 'ਚ ਜਾਣਾ ਵਾ, ਥਾਰ 'ਚ ਜਾਣਾ, ਗੱਲ ਹੋਰ ਕੋਈ ਨਹੀਂ। ਬਾਕੀ ਕੀ ਆ ਮੰਮੀ, ਅੱਜ ਨਹੀਂ ਤੇ ਕੱਲ, ਦੋ ਦਿਨ ਹਾਂ ਪਹਿਲੋਂ ਕੀ ਤੇ ਦੋ ਦਿਨ ਬਾਅਦ ਕੀ। ਇਸੇ ਲਈ ਮੈਂ ਕਿਹਾ ਚੱਲ ਅੱਜ ਘੁੰਮ ਆਉਂਦੇ ਆ, ਜਿੱਦਣ ਉਹ ਆਊਗਾ ਦੋ ਕੁ ਦਿਨਾਂ ਨੂੰ, ਉਦਣ ਫਿਰ ਮੈਂ ਚੱਲ ਜੂੰਗਾ।
ਪੁੱਤ, ਜਿਹੜਾ ਕੰਮ ਜਦੋਂ ਕਰਨਾ ਹੁੰਦਾ ਉਦੋਂ ਹੀ ਚੰਗਾ ਲੱਗਦਾ, ਐਵੇਂ ਥੋੜੀ ਕਰੀ ਜਾਈਦਾ ਵਾ। ਕੱਲ ਦੀ ਤੁਸੀਂ ਤਿਆਰੀ ਕਰਨ ਦੇ ਸੀ, ਕੀ ਸੋਚੇਗੀ ਨਵੀਂ ਵਹੁਟੀ? ਕਿੰਨੇ ਮਨ 'ਚ ਚਾਅ ਹੁੰਦੇ ਆ। ਤੂੰ ਆਪਣੇ ਲਾਡਾਂ ਵਿੱਚ ਉਹਨੂੰ ਇੰਨਾ ਨਾ ਵਿਗਾੜੀ ਜਾ, ਉਹ ਸਮਝਦਾ ਹੀ ਨਹੀਂ ਕਿਹੜੀ ਗੱਲ ਠੀਕ ਹੈ, ਕਿਹੜੀ ਨਹੀਂ ਠੀਕ।
ਕੋਈ ਗੱਲ ਨਹੀਂ ਮੰਮੀ ਜੀ, ਛੋਟਾ ਵਾ ਨਾ, ਜਦੋਂ ਆਊਗਾ ਆਪਾਂ ਉਦੋਂ ਹੀ ਚੱਲ ਜਾਂਗੇ। ਉਹ ਕਹਿੰਦਾ ਸੀਗਾ ਉਹਨੇ ਆ ਹੀ ਜਾਣਾ ਤਾਂ ਦੋ ਕੁ ਦਿਨ ਤੱਕ, ਆਪਾਂ ਉਦੋਂ ਚੱਲ ਜਾਂਗੇ। ਹੁਣ ਫਿਰ ਆਪਾਂ ਚੱਲਦੇ ਆਂ।
ਚੰਗੀ ਮੇਰੀ ਧੀ ਹੈ, ਮਾਸਾ ਮਹਿਸੂਸ ਨਹੀਂ ਕੀਤਾ ਕਿ ਅਸੀਂ ਨਹੀਂ ਜਾ ਸਕੇ। ਮੇਰੇ ਪੁੱਤ ਕਹਿਣ ਤੋਂ ਪਹਿਲਾਂ ਹੀ ਕਹਤਾ, ਮੰਮੀ ਜੀ ਕੋਈ ਨਹੀਂ, ਅਸੀਂ ਦੋ ਦਿਨ ਰੁਕ ਕੇ ਚੱਲ ਜਾਵਾਂਗੇ। ਮਜ਼ਾ ਆ ਗਿਆ ਨਾ ਗੱਲ ਦਾ।
ਦਾਦੀ ਮੰਮਾ, ਐ ਵੇਖੋ, ਸਵੇਰ ਦੀ ਤੁਸੀਂ ਆਪਣੀ ਖਾਂਸੀ ਦੀ ਦਵਾਈ ਲੱਭਦੇ ਪਏ ਸੀ, ਤੁਹਾਡੇ ਬੈੱਡ ਦੇ ਨਾਲ ਹੀ ਪਈ ਸੀ।
ਆਹੋ ਆ, ਅੱਛਾ ਉੱਥੇ
ਹਾਂ, ਤੁਸੀਂ ਤੇ ਟੋਰਾਂ ਕੱਢੀਆਂ ਹੋਈਆਂ ਨੇ। ਵਿਆਹ ਤੇ ਤੇ ਵਾਲ ਕਾਲੇ ਕੀਤੇ ਨਹੀਂ ਤੇ ਹੁਣ ਵਾਲ ਕਾਲੇ ਕਰਕੇ ਬੈਠੇ ਹੋਏ ਜੇ।
ਇਸ਼ਕਾ ਪੁੱਤਰ ਤੇ ਨਵੀਂ ਚਾਚੀ ਨੇ ਕਰ ਦਿੱਤਾ ਹੀ।
ਕੀ ਨਵੀਂ ਪੁਰਾਣੀ ਚਾਚੀ ਕਰਦੇ ਰਹਿੰਦੇ ਜੇ? ਸਿੱਧੀ ਤਰ੍ਹਾਂ ਕਹੋ ਮੇਰੀ ਚਾਚੀ ਨੇ ਕੀਤੇ ਐ।
ਹਾਂ, ਤੇਰੀ ਚਾਚੀ ਨੇ ਕੀਤੀ ਪੁੱਤ। ਉਹ ਕਹਿੰਦੀ ਮੰਮੀ ਇੰਜ ਨਹੀਂ ਚੰਗੇ ਲੱਗਦੇ, ਮੈਂ ਤੁਹਾਡੇ ਕਰਨੀ ਆ ਕਾਲੇ ਵਾਲ।
ਬੀਜੀ, ਕੀ ਕਰਦੇ ਪਏ ਹੋ?
ਚਾਹ ਬਣਾਉਣੀ ਵੀ ਆ।
ਉਹ ਤੇ ਮੈਨੂੰ ਵੀ ਨਜ਼ਰ ਆਣ ਡਈ ਚਾਹ ਬਣਾਉਂਦੇ ਪਏ ਹੋ। ਤੇ ਨਾ ਮੈਂ ਮੇਰੀ ਗੱਲ ਸੁਣੋ, ਅੱਗੇ ਤੁਸੀਂ ਚਾਹ ਬਣਾਉਂਦੇ ਹੋ?
ਮੈਂ ਉਹ ਮੈਨੂੰ ਪਤਾ ਤੁਸੀਂ ਉਹ ਬਣਾਉਂਦੇ ਹੋ, ਮੈਂ ਕਿਹਾ ਚੱਲ ਬੈਠੀਆਂ ਹੀ ਆ, ਮੈਂ ਹੀ ਬਣਾ ਦਿੰਦੀ ਹਾਂ ਸਾਰਿਆਂ ਲਈ।
ਕੋਈ ਗੱਲ ਨਹੀਂ, ਅਸੀਂ ਬਣਾ ਦੇਵਾਂਗੇ ਚਾਹ। ਜਿੱਥੇ ਸਵੇਰ ਦਾ ਸਾਰਾ ਕੰਮ ਲੱਗੀਆਂ ਹੀ ਆ ਤੇ ਚਾਹ ਦਾ ਕੀ ਹੈ, ਚਾਹ ਵੀ ਬਣਾ ਦਾਂਗੇ। ਫਿਰ ਕੱਲ ਦੀ ਆਈ ਕਵੇਗੀ ਭਾਈ ਮੇਰੀ ਸੱਸ ਕੋਲੋਂ ਹੀ ਸਾਰਾ ਕੰਮ ਕਰਵਾਉਂਦੇ ਨੇ।
ਪੁੱਤਰ ਉਹ ਤਾਂ ਗਈ ਘੁੰਮਣ ਲਈ, ਉਹਨੂੰ ਕੀ ਪਤਾ ਵਾ।
ਉਹ ਤੇ ਮੈਨੂੰ ਪਤਾ ਵਾ ਕਿ ਚਾਚਾ ਸਾਰੀਆਂ ਆ ਜਾਂਦੀਆਂ, ਤੁਸੀਂ ਤੇ ਕਹੋਗੇ ਨਾ ਅੱਜ ਮੈਂ ਸ਼ਾਮੀ ਚਾਹ ਪਿਲਾਈ ਆ ਇਹਨਾਂ ਨੂੰ ਸਾਰਿਆਂ ਨੂੰ, ਪਰ ਉਹਦੇ ਮਨ 'ਚ ਤੇ ਆ ਹੀ ਜਾਏਗਾ ਨਾ ਕਿ
ਤੇ ਮੈਂ ਜ਼ਰੂਰ ਸੁਣਾਣਾ ਉਹਨੂੰ ਕਿ ਮੈਂ ਬਣਾਈ ਹੈ।
ਓਹੋ ਬੀਜੀ, ਸਾਰੀਆਂ ਗੱਲਾਂ ਛੱਡੋ, ਮੈਂ ਪਤਾ ਕੀ ਸੋਚਦੀ ਪਈ ਆ, ਅਸੀਂ ਦੋਨੇ ਜਣੀਆਂ ਕੰਮ ਕਰਦੀਆਂ ਹੁੰਦੀਆਂ, ਸਿਮਰਨ ਭੈਣ ਜੀ ਤੇ ਮੈਂ ਕੰਮ ਕਰਦੀ ਹਾਂ, ਉਹਨੂੰ ਵੀ ਆਦਤ ਪਾ ਦਈਏ, ਨਾਲੇ ਸਾਡੇ ਨਾਲ ਘੁਲ ਮਿਲ ਜਾਵੇਗੀ, ਨਾਲੇ ਕੰਮ ਕਰੇਗੀ, ਨਾਲੇ ਉਹਨੂੰ ਪਤਾ ਲੱਗੇਗਾ ਕਿ ਸਾਡੇ ਘਰ ਵਿੱਚ ਕੀ ਕੋਈ ਖਾਂਦਾ ਵੈ, ਕੀ ਕੋਈ ਪੀਂਦਾ ਵੈ, ਕਿ ਸਵੇਰੇ ਨਾਸ਼ਤਾ ਕਿਸ ਤਰ੍ਹਾਂ ਦਾ ਹੁੰਦਾ ਵੈ, ਕਿਸ ਤਰ੍ਹਾਂ ਦਾ ਨਹੀਂ ਹੁੰਦਾ। ਇਸ ਤਰ੍ਹਾਂ ਉਹਨੂੰ ਪਤਾ ਨਹੀਂ ਲੱਗਣਾ। ਦੇਖੋ ਬੀਜੀ, ਅਸੀਂ ਉਹਦੇ ਕੋਲ ਕੰਮ ਥੋੜ੍ਹੀ ਕਰਾਉਣਾ ਵੈ, ਅਸੀਂ ਅੱਡੇ ਥੋੜ੍ਹੀ ਹੈਗੇ ਕਿ ਆਉਂਦਿਆਂ ਉਹਨੇ ਚੂੜਾ ਪਾਇਆ ਅਸੀਂ ਉਹਨੂੰ ਕਹਿਣਾ ਕੰਮ ਕਰ। ਪਰ ਇਹ ਹੈਗਾ ਵਾ ਸਵੇਰੇ ਸਵੇਰੇ ਜਦੋਂ ਸਾਡੇ ਕੋਲ ਖਲੋਤੀ ਹੋਏਗੀ ਨਾ, ਥੋੜ੍ਹਾ ਸੋਹਣੀ ਲੱਗੇਗੀ, ਨਾਲੇ ਉਹ ਵੇਖੇਗੀ ਕਿ ਦੋਨਾਂ ਦਰਾਣੀ ਜਠਾਣੀ ਦਾ ਕਿੰਨਾ ਪਿਆਰ ਹੈ, ਤੇ ਉਹ ਵੀ ਉਸ ਤਰ੍ਹਾਂ ਪਿਆਰ ਸਾਡੇ ਨਾਲ ਪਾ ਲਏਗੀ। ਪਰ ਅਸੀਂ ਵੀ ਤਾਂ ਫਿਰ ਉਹਨੂੰ ਪਿਆਰ ਹੀ ਕਰਾਂਗੇ ਨਾ। ਇਸ ਤਰ੍ਹਾਂ ਉਹਨੂੰ ਕੁਛ ਪਤਾ ਹੀ ਨਹੀਂ ਲੱਗਣਾ, ਕਿਸੇ ਦੀ ਪਸੰਦ ਨਾ ਪਸੰਦ ਦਾ ਕੀ ਪਤਾ ਲੱਗੇਗਾ। ਹੁਣ ਤੁਹਾਨੂੰ ਸਵੇਰੇ ਚਾਹ ਚਾਹੀਦੀ ਹੁੰਦੀ, ਤੁਸੀਂ ਬਿਲਕੁਲ ਫਿੱਕੀ ਚਾਹ ਪੀਂਦੇ ਹੋ, ਤੇ ਬਾਈ ਚਾਂਸ ਤੁਹਾਨੂੰ ਉਹਨੇ ਚੀਨੀ ਵਾਲੀ ਦੇ ਦਿੱਤੀ ਤੇ ਫੇਰ ਸਾਡੇ ਕੋਲ ਕੁਛ ਸਿੱਖੇਗੀ, ਪਰ ਅਸੀਂ ਉਹਦੇ ਕੋਲ ਕੰਮ ਨਹੀਂ ਕਰਵਾਉਣਾ।
ਤੇ ਤੇ ਤੇਰਾ ਮਤਲਬ ਕੀ ਹੈ ਗੱਲ ਦਾ?
ਮਤਲਬ ਮੇਰਾ ਇਹੀ ਹੈ ਜੋ ਮੈਂ ਤੁਹਾਨੂੰ ਕਹਿਣ ਡਈ ਹਾਂ ਕਿ ਉਹਨੂੰ ਸਾਡੇ ਨਾਲ ਰਸੋਈ ਦੇ ਵਿੱਚ ਕਹਿ ਕੰਮ।
ਰਸੋਈ 'ਚ ਲਾ ਦੇਵਾਂ? ਨਹੀਂ, ਦਿਨ ਕਿਹੜੇ ਹੋਏ ਤੇ ਦਿਹਾੜੇ ਕਿਹੜੇ ਹੋਏ?
ਹਾਂ, ਵਾਹ,
ਆ ਤੇ ਕੀ ਹੈ, ਦੋ ਦਿਨ ਅਜੇ ਹੋਏ ਉਹਨੂੰ ਆਂਦੀ ਨੂੰ, ਤੁਹਾਨੂੰ ਪਸੂੜੀ ਪੈ ਗਈ ਤੇ ਕਰਨਾ ਹੀ ਉਹਨੇ ਸਾਰੀ ਉਮਰ ਕੰਮ ਹੀ ਕਰਨਾ, ਹੋਰ ਕੀ ਕਰਨਾ?
ਤੇ ਮੇਰੇ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਸੀ?
ਹਾਏ, ਤੂੰ ਹਰ ਗੱਲ ਆਪਣੇ ਨਾਲ ਕੋਈ ਮੇਲ ਲੈਣੀ ਹੈ?
ਕਿਉਂ? ਮੈਨੂੰ ਹੁਣ ਤੇ ਟਾਈਮ ਆ ਮਿਲਣ ਦਾ, ਕਿਸ ਤਰ੍ਹਾਂ ਨਾ ਮਿਲਣਾ? ਉਹ ਉਹ ਆਰਾਮ ਨਾਲ ਬਵੇ ਤੇ ਮੈਂ ਤੇ ਤੁਹਾਨੂੰ ਪਿਆਰ ਨਾਲ ਕਹਿਣ ਡਈ ਆ ਕਿ ਮੈਂ ਉਹਦੇ ਕੋਲ ਕੰਮ ਨਹੀਂ ਕਰਵਾਉਣਾ।
ਉਹ ਇੰਨੇ ਸਾਲ ਦੀ ਤੂੰ ਵਿਆਹੀ ਹੈ, ਆਪਣੇ ਨਾਲ ਨਹੀਂ ਹਰ ਗੱਲ ਮੇਲੀ ਜਾਈਦੀ। ਕਦੀ ਤੂੰ ਮੇਲੀ ਜਾ, ਕਦੀ ਸਿਮਰਨ ਮੇਲੀ ਜਾ। ਤੁਹਾਨੂੰ ਇੱਕੋ ਕੰਮ ਰਹਿ ਗਿਆ। ਦੋ ਦਿਨ ਹੋਏ ਉਹਨੂੰ ਆਈ ਨੂੰ ਤੇ ਵੇਖ ਨਹੀਂ ਸਿਖਾਉਂਦੀਆਂ ਪਈਆਂ।
ਬੀਜੀ, ਮੇਰੀ ਗੱਲ ਸੁਣੋ, ਮੈਂ ਆਰਾਮ ਨਾਲ ਤੁਹਾਡੇ ਨਾਲ ਗੱਲ ਕਰਦੀ ਪਈ ਆ ਤੇ ਮੈਂ ਮੈਂ ਲਾਸਟ ਵਾਰੀ ਕਹਿਣਾ ਜੇ, ਮੈਨੂੰ ਵੀ ਸਿਰਫ ਦੋ ਦਿਨ ਹੋਏ ਸੀ ਤੇ ਤੁਸੀਂ ਮੈਨੂੰ ਇਹੀ ਕਿਹਾ ਸੀ, ਉਹ ਭੈਣ ਤੇਰੀ ਨਾ ਕੱਲੀ ਕੰਮ ਕਰਦੀ ਆ, ਉਹਦੇ ਨਾਲ ਹੱਥ ਵੰਡਾ ਦਿਆ।
ਹਾਂ, ਤੇ ਮੈਂ ਵੀ ਆਰਾਮ ਨਾਲ ਤੁਹਾਨੂੰ ਸਮਝਾਉਣੀ ਪਈ ਆ।
ਜੂੰ ਹੱਥ ਵੰਡਾਣ ਲੱਗੀ ਆ, ਅਠਾਈ ਉਨੱਤੀ ਸਾਲ ਹੋ ਚੱਲੇ ਆ, ਮੇਰੇ ਹੱਥ ਘਸ ਗਏ ਆ। ਤੇ ਜਾਂ ਕਿਉਂ ਜਿਹੜੀ ਉਹ ਕੱਲ ਦੀ ਆਈ ਆ ਤੇ ਉਹ ਸਾਡੇ ਨਾਲ ਕਰਾ ਦੇਗੀ ਤੇ ਕੀ ਹੋਇਆ?
ਨਹੀਂ ਕਰ ਲੇਗੀ ਕੰਮ, ਹੋ ਕੀ ਗਿਆ, ਕਰ ਲੇਗੀ ਕੰਮ, ਸਬਰ ਰੱਖ ਥੋੜਾ, ਕਰ ਲੇਗੀ ਕੰਮ।
ਸਬਰ ਸੁਬਰ ਨਹੀਂ ਜੇ ਹੁਣ ਹੋਣਾ ਸਾਡੇ ਕੋਲ।
ਸਮੇਂ ਦਾ ਸਮੇਂ ਦਾ ਫਰਕ ਹੁੰਦਾ ਵਾ, ਉਦੋਂ ਸਮਾਂ ਹੋਰ ਸੀ, ਹੁਣ ਸਮਾਂ ਹੋਰ ਆ।
ਕਿਉਂ?
ਅੱਜ ਕੱਲ੍ਹ ਦੀਆਂ ਕੁੜੀਆਂ ਹੋਰ ਤਰ੍ਹਾਂ ਦੀਆਂ, ਇੰਨਾ ਕੰਮ ਨਹੀਂ ਕਰਦੀਆਂ ਕੁੜਦੀਆਂ। ਕੋਈ ਨਹੀਂ, ਹੌਲੀ ਹੌਲੀ ਆਦਤ ਪੈ ਜਾਏਗੀ, ਤੁਹਾਡੇ ਵੱਲ ਵੇਖਾ ਵੇਖੀ ਉਹਨੂੰ ਵੀ ਪੈ ਜਾਏਗੀ ਆਦਤ।
ਇਹ ਮੈਂ ਤੁਹਾਡੀ ਗੱਲ ਮੰਨਦੀ ਆ, ਮੈਂ ਵੀ ਤੇ ਇਹੀ ਕਹਿੰਨੀ ਵੀ ਤੁਸੀਂ ਕਹਿਣ ਡਿਆ ਨਾ ਕਿ ਤੁਹਾਡੇ ਕੋਲੋਂ ਦੇਖੀ ਦੇਖੀ ਉਹਨੂੰ ਆਦਤ ਪੈ ਜਾਏਗੀ, ਤੇ ਕਿਉਂ ਨਾ ਅਸੀਂ ਉਹਨੂੰ ਉਹੀ ਆਦਤ ਪਹਿਲਾਂ ਪਾ ਦਈਏ?
ਉਹ ਤੇ ਪਹਿਲਾਂ ਕੀ ਦੋ ਦਿਨ ਕਿਤੇ ਚਾਰ ਦਿਨ ਕੀ ਫਰਕ ਹੀ ਹੈ?
ਨਾ ਨਾਲੇ ਤੁਸੀਂ ਕਹਿਣ ਡਿਓ ਪਹਿਲਾਂ ਸਮਾਂ ਹੋਰ ਸੀ, ਹੁਣ ਸਮਾਂ ਹੋਰ ਹੈ।
ਆ ਤੇ ਹੈਗਾ ਹੀ ਹੈ, ਇਹ 'ਚ ਕਿਹੜੀ ਗੱਲ ਹੈ?
ਕਿਉਂ, ਕੀ ਹੋਇਆ ਸਮੇਂ ਨੂੰ?
ਸਮੇਂ ਫਰਕ ਹੁੰਦਾ ਵਾ, ਹਰ ਗੱਲ 'ਚ ਫਰਕ ਹੁੰਦਾ ਵਾ।
ਜੀ ਤੇ ਉਹੀ ਹੈ ਨਾ, ਜੀ ਤੇ ਨਹੀਂ ਬਦਲੇ।
ਉਹ ਜੀ ਉਹ ਜੀ ਦੀ ਨਹੀਂ ਗੱਲ ਹੈਗੀ, ਹਰ ਸਭ ਸਮਾਂ ਫਰਕ ਹੁੰਦਾ ਵਾ। ਅੱਜ ਕੱਲ੍ਹ ਦੀਆਂ ਕੁੜੀਆਂ ਹੋਰ ਤਰ੍ਹਾਂ ਦੀਆਂ, ਪੜ੍ਹੀਆਂ ਲਿਖੀਆਂ, ਇੰਨਾ ਘਰੋਂ ਆਪਣੇ ਕੰਮ ਨਹੀਂ ਕਰਦੀਆਂ ਆਉਂਦੀਆਂ।
ਕਿਉਂ, ਅਸੀਂ ਇੰਗਲੈਂਡੋਂ ਆਈਆਂ ਜਾਂ ਅਮਰੀਕਾ ਤੋਂ ਆਈਆਂ ਵਾਂ ਤੇ ਜਾਂ ਅਫਰੀਕਾ ਤੋਂ ਆ ਗਈ ਆ?
ਮੰਜੂ ਨਹੀਂ ਮੰਜੂ, ਤੁਹਾਨੂੰ ਹੋ ਕੀ ਗਿਆ ਦੋਵਾਂ ਨੂੰ?
ਨਹੀਂ, ਕੀ ਹੋ ਗਿਆ ਜੀ?
ਕੀ ਹੋ ਗਿਆ ਤੁਹਾਨੂੰ?
ਇੰਨੀ ਉੱਚੀ ਉੱਚੀ ਵੀ ਮੰਜੂ ਬੋਲਦੀ ਏ ਹਿੱਲਣ। ਬੀਜੀ,
ਐਵੇਂ ਬੋਲੀ ਜਾਂਦੀ ਬੋਲੀ ਜਾਂਦੀ ਹੈ। ਉਹਨੂੰ ਰਸੋਈ 'ਚ ਲਾ ਦੋ। ਮੈਂ ਕਿਹਾ ਦੋ ਦਿਨ ਹੋਏ ਆ, ਕੋਈ ਨਹੀਂ ਕਰ ਲੇਗੀ ਕੰਮ ਰਸੋਈ ਦਾ। ਰਸੋਈ ਦੀ ਵਸੂੜੀ ਪੈ ਗਈ ਹੈ।
ਬੀਜੀ, ਤੁਹਾਨੂੰ ਤੇ ਉਹਦੀ ਜ਼ਿਆਦਾ ਟੈਨਸ਼ਨ ਹੈਗੀ ਏ, ਪਰ ਆਰਾਮ ਨਾਲ ਬੋਲੋ, ਤੁਸੀਂ ਤੇ ਉੱਚੀ ਉੱਚੀ ਲੱਗੇ ਹੋਏ ਹੋ ਬੋਲਣ।
ਤੋ ਉਹ ਤੇ ਸੁਣਦੀ ਉਹਦੀ ਗੱਲ ਕਰਾਂਗੀ, ਸਾਡੇ ਨਾਲ ਆ ਕੇ ਗੱਲ ਕੰਮ ਕਰੇ, ਸਾਡੇ ਨਾਲ ਆ ਕੇ ਕੰਮ ਕਰੇ।
ਸੁਣਦੇ ਆ? ਮੇਰੀ ਗੱਲ ਸੁਣੋ, ਅੱਜ ਕਰਦੇ ਕੀ ਪਏ ਆ? ਅੱਗੇ ਪਿੱਛੇ ਇਹਨਾਂ ਨੇ ਕਦੀ ਚਾਹ ਨਹੀਂ ਬਣਾਈ ਕਿੰਨੇ ਸਾਲ ਮੇਰੇ ਵਿਆਹ ਨੂੰ, ਅੱਜ ਚਾਹ ਕਰ ਦਿੱਤੀ ਉੱਪਰ।
ਚੱਲ ਤੂੰ ਚੁੱਪ ਕਰ, ਚੱਲ ਚੁੱਪ ਕਰ। ਬੀਜੀ, ਮੇਰੀ ਸੁਣੋ ਗੱਲ, ਸਾਰੀ ਗੱਲਾਂ ਦੀ ਮੈਂ ਇੱਕ ਗੱਲ ਕਰਨੀ ਆ, ਨਵੀਂ ਵਹੁਟੀ ਨੂੰ ਰਸੋਈ 'ਚ ਲਾਓ ਰੋਟੀ,
ਉਹ ਲਾ ਦਿਆਂਗੇ, ਦੋ ਚਾਰ ਦਿਨ ਬੀਤ ਲੈਂਦੇ, ਲਾ ਦਿਆਂਗੇ ਉਹਨੂੰ, ਘੁੰਮ ਫਿਰ ਆਂਦੇ ਫਿਰ ਲਾ ਦਿਆਂਗੇ, ਆਏਗੀ ਨਾ।
ਸਾਡੀ ਫਿਰ ਆਸ ਨਾ ਰਿਹਾ ਜੇ।
ਫਿਰ ਸਾਡੇ ਵੀ ਹੱਥ ਖੜੇ ਜੇ।
ਚੱਲ ਨਾ ਕਰੋ, ਕਰ ਲਾਂਗੀ ਮੈਂ ਆਪੇ।
ਚੱਲ ਨੀ ਤੂੰ ਚੱਲ।
ਹੈਂ, ਕਿੰਨਾ ਸਿਰ ਤੇ ਦੱਸ ਵੇਖ ਨਹੀਂ ਸਕਾਈਆਂ, ਘਰ ਕੀ ਆ ਗਈ ਹੈ।
ਕੀ ਕਰਦੀ ਪਈ?
ਕੁਛ ਨਹੀਂ, ਫੋਨ ਵੇਖਣ ਨੀ।
ਅੱਛਾ ਸੀਮਾ।
ਲਿਆਵਾਂ ਪਾਣੀ ਪੂਣੀ?
ਨਾ ਨਾ, ਪਾਣੀ ਨਹੀਂ ਪੀਣਾ।
ਹਾਂ।
ਅੱਛਾ, ਮੈਂ ਨਾ ਤੈਨੂੰ ਨਾ ਇੱਕ ਗੱਲ ਕਰਨੀ ਤੇਰੇ ਨਾਲ।
ਦੱਸੋ।
ਮੈਂ ਤੇਰੇ ਨਾਲ ਇਹ ਗੱਲ ਕਰਨੀ ਆ ਵੀ ਵੇਖ, ਮਹੀਨਾ ਹੋ ਗਿਆ ਮੰਮੀ ਨੂੰ ਆਏ ਨੂੰ, ਠੀਕ ਹੈ?
ਹੂੰ।
ਅੱਗੇ ਤੇ ਇੰਨਾ ਚਿਰ ਕਦੀ ਆਏ ਨਹੀਂ, ਤੇ ਜੇ ਆਉਂਦੇ ਸੀ ਤੇ ਇੱਕ ਦਿਨ ਵਾਸਤੇ ਆਉਂਦੇ ਸੀ। ਤੇ ਕੋਈ ਮੰਮੀ ਦਾ ਕਿਤੇ ਝਗੜਾ ਹੋਇਆ ਵਾ?
ਨਹੀਂ ਤਾਂ, ਤੁਹਾਨੂੰ ਦੱਸਿਆ ਤਾਂ ਹੈ ਵਾ ਮੈਂ ਵੀ ਭਰਾ ਬਾਹਰ ਗਿਆ ਵਾ।
ਤੇ ਉਹ ਭਾਬੀ ਵੀ ਗਈ ਆ, ਤਾਂ ਕਰਕੇ ਉਹ ਆਏ ਆ।
ਨਹੀਂ ਚਲੋ ਬਾਹਰ ਤੇ ਗਿਆ ਵਾ, ਤੇ ਨਾ ਤੇਰੀ ਭਾਬੀ ਦਾ ਫੋਨ ਕਦੀ ਆਇਆ ਤੇ ਨਾ ਕਦੀ ਤੇਰੇ ਵੀਰੇ ਦਾ ਫੋਨ ਆਇਆ। ਨਹੀਂ ਤਾਂ ਮਾਂ ਦਾ ਤੇ ਹਾਲ ਚਾਲ ਪੁੱਛਦੇ ਹੀ ਆ ਫੋਨ ਕਰਕੇ।
ਮੇਰੀ ਗੱਲ ਸੁਣੋ, ਤੁਹਾਨੂੰ ਕੀ ਲੱਗਦਾ ਉਹ ਉਹਨਾਂ ਦੀ ਮਾਂ ਮਾਂ ਨਹੀਂ ਆ? ਉਹ ਯਾਦ ਕਰਦੇ ਆ। ਫੋਨ ਤੇ ਮੰਮੀ ਕੋ ਵੀ ਆ ਤੇ ਮੇਰੇ ਕੋ ਵੀ ਆ। ਮੰਮੀ ਦਾ ਨਾ ਲੱਗੇ ਤੇ ਮੇਰੇ ਤੇ ਆ ਜਾਂਦਾ, ਮੇਰੇ ਤੇ ਨਾ ਲੱਗੇ ਤੇ ਮੰਮੀ ਤੇ ਕਰ ਦਿੰਦੇ ਆ। ਤੇ ਕਿ ਜਾਂ ਕਹੀਏ ਵੀ ਫੋਨ ਜੀਜੇ ਦੇ ਫੋਨ ਤੇ ਕਰਿਆ ਕਰੋ, ਫਿਰ ਦੁਕਾਨ ਤੋਂ ਭੱਜੇ ਆਇਆ ਕਰੋ ਵੀ ਫੋਨ ਆਇਆ ਜੇ ਮੰਮੀ ਦਾ।
ਨਹੀਂ ਗੱਲ ਉਹ ਨਹੀਂ ਹੈਗੀ, ਦੇਖ ਮੈਂ ਮੰਮੀ ਦਾ ਚਿਹਰਾ ਜਦੋਂ ਵੇਖਦਾ ਨਾ, ਮੈਨੂੰ ਇੰਝ ਲੱਗਦਾ ਜਿਵੇਂ ਨਾ ਮੰਮੀ ਪਰੇਸ਼ਾਨ ਹੈਗੇ ਆ।
ਉਹ ਕੋਈ ਪਰੇਸ਼ਾਨੀ ਨਹੀਂ ਹੈਗੀ। ਕਾਹਦੀ ਪਰੇਸ਼ਾਨੀ? ਤੁਹਾਨੂੰ ਦੱਸਿਆ ਤਾਂ ਹੈ, ਇਕੱਲੇ ਹੈਗੇ ਆ। ਉਹ ਤਾਂ ਸਗੋਂ ਮੈਨੂੰ ਰੋਜ਼ ਕਹਿੰਦੇ ਆ ਵੀ ਸੀਮਾ ਹੁਣ ਮੈਨੂੰ ਜਾਣ ਦੇ, ਉਦੋਂ ਆਈ ਹਾਂ ਤੇ ਤੂੰ ਮੈਨੂੰ ਜਾਣ ਨਹੀਂ ਦਿੱਤਾ, ਫਿਰ ਤੇਰੀ ਨਨਾਣ ਦਾ ਵਿਆਹ ਆ ਗਿਆ, ਹੁਣ ਤੂੰ ਕਹਿੰਦੀ ਆ ਵੀ ਵਿਆਹ ਵੇਖ ਕੇ ਜਾ, ਹੁਣ ਵਿਆਹ ਹੋ ਗਿਆ ਤਾਂ ਹੁਣ ਮੈਨੂੰ ਤੇ ਦੱਸੋ ਉਹਨਾਂ ਨੂੰ ਜਾ ਕੇ ਕਰਨਾ ਕੀ ਉੱਥੇ ਇਕੱਲਿਆਂ ਨੇ? ਜੇ ਘਰ ਹੀ ਤੇ ਘਰ ਆ, ਸਗੋਂ ਰੌਣਕ 'ਚ ਬੈਠੇ ਆ। ਮੈਨੂੰ ਪਤਾ ਵਾ ਮਾਤਾ ਨੇ ਵੇਖਿਆ ਜੇ ਪੱਕੀਆਂ ਤੇ ਖਾ ਲਈਆਂ, ਜੇ ਨਹੀਂ ਪੱਕੀਆਂ ਤੇ ਦੁੱਧ ਪੀ ਕੇ ਸੌਂ ਜਾਣਾ ਵਾ।
ਸੀਮਾ ਗੱਲ ਉਹ ਨਹੀਂ ਹੈਗੀ, ਵੇਖ ਮੇਰੀ ਸੁਣ ਗੱਲ, ਜੇ ਤੇ ਹੈਗਾ ਕੋਈ ਝਗੜਾ ਤੇਰੀ ਮੰਮੀ ਨਾਲ ਜਾਂ ਤੇਰੇ ਭਰਾ ਨਾਲ ਕੋਈ ਹੋਇਆ ਵਾ ਤੇ ਤੂੰ ਮੈਨੂੰ ਦੱਸ ਤੇ ਮੈਂ ਉਹਦਾ ਮਸਲਾ ਹੱਲ ਕਰੂੰਗਾ, ਐਵੇਂ ਲੁਕਾਉਣ ਵਾਲੀ ਗੱਲ ਨਹੀਂ ਹੈਗੀ।
ਮੇਰੀ ਗੱਲ ਸੁਣੋ, ਵਾਹਿਗੁਰੂ ਵਾਹਿਗੁਰੂ ਕਰੋ, ਰੱਬ ਰੱਬ ਕਰੋ, ਕੋਈ ਝਗੜਾ ਝੁਗੜਾ ਨਹੀਂ ਹੈਗਾ। ਤੇ ਜੇ ਹੋਏਗਾ ਨਾ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਜਵਾਈ ਨੂੰ ਦੱਸਣਾ, ਕਿਉਂਕਿ ਬੰਦਿਆਂ ਦੀਆਂ ਗੱਲਾਂ ਬੰਦਿਆਂ ਨੇ ਨਿਬੇੜਨੀਆਂ, ਮੈਨੂੰ ਥੋੜੀ ਦੱਸਣਾ ਵਾ। ਕੋਈ ਐਸੀ ਗੱਲ ਨਹੀਂ, ਟੈਨਸ਼ਨ ਨਾ ਲਓ, ਜਾਓ ਜਾ ਕੇ ਕੰਮਕਾਰ ਕਰੋ। ਮੈਨੂੰ ਤਾਂ ਡਰਾ ਹੀ ਦਿੱਤਾ, ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਹੋ ਗਈ ਆ।
ਕੰਮ ਸੀਮਾ ਮੈਂ ਤੇ ਤੇਰੇ ਨਾਲ ਗੱਲ ਤਾਂ ਕੀਤੀ ਵੀ ਮੰਮੀ ਬੜੇ ਚੁੱਪ ਚੁੱਪ ਰਹਿੰਦੇ ਆ।
ਲੈ ਚੁੱਪ ਚੁੱਪ ਕੀ ਰਹਿੰਦੇ? ਤੁਹਾਨੂੰ ਪਤਾ ਤਾਂ ਹੈ ਵਾ ਉਹਨਾਂ ਦੀ ਨੇਚਰ ਦਾ। ਵੈਸੇ ਵੀ ਚੁੱਪ ਚੁੱਪ ਹੀ ਰਹਿੰਦੇ ਆ, ਗੱਲਾਂ ਜ਼ਿਆਦਾ ਥੋੜੀ ਕਰਦੇ ਆ। ਤੇ ਜਿਹੜਾ ਮ- ਮਾਵਾਂ ਧੀਆਂ ਦਾ ਦੁੱਖ ਆ ਉਹ ਕਰ ਲੈਂਦੇ ਮੇਰੇ ਨਾਲ, ਤੁਹਾਡੇ ਮਗਰੋਂ ਵਾਧੂ ਗੱਲਾਂ ਕਰ ਲੈਂਦੇ ਹੁੰਦੇ ਆ। ਨੇਚਰ ਦਾ ਤੇ ਤੁਹਾਨੂੰ ਪਤਾ ਹੀ ਆ। ਤੁਹਾਨੂੰ ਕਿੰਨਾ ਕੁ ਬੁਲਾਉਂਦੇ ਪਹਿਲਾਂ ਮੈਨੂੰ ਦੱਸੋ।
ਸੀਮਾ ਨੇਚਰ ਦਾ ਤੇ ਪਤਾ ਲੱਗ ਜਾਂਦਾ ਬੰਦੇ ਦਾ, ਇਹ ਨਹੀਂ ਗੱਲ ਹੁੰਦੀ ਵੀ ਮੈਂ ਜਿਵੇਂ ਸਭ ਕੁਝ ਜਾਣਦਾ ਨਹੀਂ। ਮੈਨੂੰ ਇੰਝ ਲੱਗਦਾ ਮੈਂ ਤੇਰੇ ਨਾਲ ਤਾਂ ਗੱਲ ਕੀਤੀ, ਮੰਮੀ ਨਾਲ ਮੈਂ ਤਾਂ ਨਹੀਂ ਗੱਲ ਕੀਤੀ ਵੀ ਮੰਮੀ ਗੁੱਸਾ ਕਰਨਗੇ।
ਨਹੀਂ ਨਹੀਂ, ਕੋਈ ਗੁੱਸਾ ਨਹੀਂ ਕਰਨਾ। ਜਾਓ ਤੁਸੀਂ ਮੰਮਾ ਨਾਲ ਕਰੋ ਗੱਲਾਂ ਬਾਤਾਂ, ਵੇਖਿਓ ਤੁਹਾਨੂੰ ਲੜਨਾ ਗੱਲਾਂ ਗੁੱਲਾਂ ਕਰਦੇ। ਤੇ ਜਾਓ ਜੀ ਦੁਕਾਨ ਤਾਂ ਅੱਜ ਤੁਸੀਂ ਲੇਟ ਹੋਂਦੇ ਜੇ।
ਨਹੀਂ ਮੈਂ ਚੱਲਿਆ, ਮੈਂ ਤੇ ਤੇਰੇ ਨਾਲ ਤਾਂ ਬੈਠਾ ਵੀ ਚੱਲ ਮੈਂ ਗੱਲ ਪੁੱਛ ਹੀ ਲਵਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਐਵੇਂ ਫਿਕਰ ਨਾ ਕਰੋ।
ਚੱਲ ਠੀਕ ਆ ਫਿਰ।
ਤੁਹਾਨੂੰ ਕਿੱਥੇ ਸੁੱਝ ਗਈ, ਕੋਈ ਪਤਾ ਤਾਂ ਨਹੀਂ ਲੱਗ ਗਿਆ। ਕੱਲ ਮੈਂ ਹੋ ਕੇ ਵੀ ਆਈ ਆ ਨਾ, ਸਿਆਪਾ ਉਂਤਰਾ ਕਿੰਨੇ ਕ ਪਰਦੇ ਪਾਵਾਂ। ਤੇ ਉਹੋ ਜੀ ਭਾਬੀ ਨਾ ਕੱਲ ਉਹਨੇ ਮੇਰੀ ਸੁਣੀ ਤੇ ਨਾ ਮੇਰੀ ਗਿਣੀ। ਹੁਣ ਮੈਂ ਕਿਹਨੂੰ ਦੱਸਾਂ?
ਕਿਰਨ,
ਹਾਂਜੀ।
ਕੀ ਗੱਲ, ਬੜੇ ਡੌਗ ਦੇਖਣ ਡਈ ਹਾਂ?
ਨਹੀਂ ਨਹੀਂ, ਗੱਲ ਪਤਾ ਕੀ ਆ, ਮੈਨੂੰ ਡੌਗਸ ਬੜੇ ਵਧੀਆ ਲੱਗਦੇ, ਤਾਂ ਕਰਕੇ ਮੈਂ ਇਹਨਾਂ ਦੀਆਂ ਫੋਟੋਸ ਵੇਖਦੀ ਪਈ ਸੀ।
ਹੂੰ, ਅੱਛਾ, ਤੈਨੂੰ ਡੌਗਸ ਪਸੰਦ ਆ।
ਹਾਂਜੀ ਹਾਂਜੀ, ਵਧੀਆ ਵਾ, ਮੈਨੂੰ ਤੇ ਬਹੁਤ ਹੀ ਜ਼ਿਆਦਾ ਪਸੰਦ ਆ ਡੌਗਸ।
ਕਿਰਨ, ਲਿਆ ਫਿਰ ਕੋਈ ਨਾਸ਼ਤਾ ਕਰਾ ਤੇ ਫਿਰ ਮੈਂ ਜਾਵਾਂ, ਕਿਉਂਕਿ ਵੇਖ ਬਾਰਾਂ ਦੇ ਵੱਜ ਗਏ ਇੱਥੇ ਅੱਜ ਘਰੇ ਹੀ ਤੇ ਘਰ ਦੇ ਕੰਮਾਂ ਕਾਰਾਂ 'ਚ ਹੀ। ਜਾਂ ਖਵਾ ਨਾਸ਼ਤਾ ਫਿਰ।
ਹਾਂਜੀ ਹਾਂਜੀ, ਮੈਂ ਨਾ ਭਾਬੀ ਜੀ ਨੂੰ ਕਹਿ ਦਿੰਦੀ ਆ ਤੇ ਉਹ ਦੇ ਦਿੰਦੇ ਤੁਹਾਨੂੰ।
ਹਾਂ ਦੇ, ਮੈਂ ਫਿਰ ਸੌਕਸ ਕਿੱਥੇ ਆ ਮੇਰੀਆਂ? ਆਹ ਸ਼ੂਜ਼ ਇੱਥੇ ਪਏ। ਕੋਈ ਨਹੀਂ ਕਿਰਨ, ਮੈਂ ਆਪੇ ਲੈ ਲੈਂਦਾ, ਕੋਈ ਗੱਲ ਨਹੀਂ, ਤੂੰ ਬੈਠ।
ਠੀਕ ਆ।
ਬੀਜੀ, ਮੈਂ ਰਸੋਈ 'ਚ ਨਾ ਰੋਟੀ ਬਣਾਉਣ ਲੱਗੀ ਸੀ, ਤੇ ਦੱਸੋ ਬਣਾਦਾ ਤੁਹਾਡੀ?
ਅੱਛਾ, ਆਹੋ, ਤੇ ਬਣਾਉਣੀ ਤੇ ਹੀ ਆ ਗਈ ਕਿਰਨ, ਆ ਗਈ ਮੇਰੀ ਧੀ, ਆ ਗਈ ਹੈ।
ਮੰਮੀ।
ਕੀ ਹਾਲ ਹੈ?
ਹਾਂਜੀ ਹਾਂਜੀ।
ਠੀਕ ਹੈ?
ਹਾਂਜੀ।
ਦਿਲ ਲੱਗ ਗਿਆ?
ਹਾਂਜੀ ਹਾਂਜੀ ਮੰਮੀ ਜੀ, ਸਾਰੇ ਬਹੁਤ ਵਧੀਆ ਹੈਗੇ ਆ।
ਹਾਂ, ਚੱਲ।
ਦੱਸੋ, ਸਾਡੇ ਘਰ ਦਾ ਦਿਲ ਨਹੀਂ ਲੱਗਣਾ?
ਹਾਂ, ਨਹੀਂ, ਮੈਂ ਕਿਹਾ ਦਿਲ ਲੱਗ ਗਿਆ, ਫਿਰ ਨਵੀਂ ਜਗ੍ਹਾ ਤੇ ਹੁੰਦਾ ਹੀ ਹੈ ਨਾ ਮੰਜੂ ਥੋੜਾ।
ਉਹ ਤੇ ਹੈ ਹੀ।
ਹਾਂ
ਉਹ ਭਾਬੀ ਜੀ, ਇਹ ਨਾ ਨਾਸ਼ਤਾ ਮੰਗਣ ਦੇ ਸੀਗੇ ਤੇ ਤੁਸੀਂ ਬਣਾ ਦੋਗੇ?
ਹਾਂ, ਮੰਜੂ ਬਣਾਏਗੀ ਕਿਉਂ ਨਹੀਂ? ਮੇਰਾ ਪੁੱਤ ਖਾਂਦਾ ਹੀ ਆਲੂ ਵਾਲੀਆਂ ਖੁਸ਼ ਹੋ ਕੇ। ਤੂੰ ਦੱਸ ਕਿਹੜੀ ਖਾਣੀ ਹੈ, ਗੋਭੀ ਵਾਲੀ ਕਿ ਆਲੂ ਵਾਲੀ?
ਨਹੀਂ ਨਹੀਂ ਮੰਮੀ ਜੀ, ਜੋ ਪਿਆ ਵਾ ਮੈਂ ਉਹਦੇ ਨਾਲ ਹੀ ਖਾ ਲਾਂਗੀ।
ਆਲੂ ਵਾਲੀ ਬਣਾ ਦਿੰਦੇ। ਮੰਜੂ ਬਹੁਤ ਹੀ ਵਧੀਆ ਬਣਾਉਂਦੀ ਹੈ ਆਲੂ ਵਾਲੀ, ਬਹੁਤ ਸਵਾਦ ਬਣਾਉਂਦੀ। ਇਹਦੇ ਹੱਥ ਦਾ ਨਾਸ਼ਤਾ ਕਰਕੇ ਦੇ। ਮੰਜੂ, ਮੇਰੇ ਪੁੱਤ ਲਈ ਆਲੂ ਵਾਲੀ ਤੇ ਮੇਰੇ ਇਹ ਪੁੱਤ ਲਈ ਗੋਭੀ ਵਾਲੀ ਬਣਾ ਦੇ, ਉੱਤੇ ਇੰਨਾ ਮੱਖਣ ਮਾਰ ਕੇ ਦੇਵੀਂ।
ਬੀਜੀ, ਇੰਨੀ ਗਰਮੀ ਹੈ ਨਾ, ਤੇ ਮੱਖਣ ਵਰਗੀ ਮੈਂ ਬਣ ਜਾਣਾ ਮੈਂ, ਤੇ ਇਹਦੇ ਨਾਲ ਬਿਹਤਰ ਇਹੀ ਹੈ, ਸਬਜ਼ੀਆਂ ਨਾ ਦੋ ਤਿੰਨ ਫਰਿੱਜ 'ਚ ਪਈਆਂ ਹੀ ਹੈ। ਕੜੀ ਵੀ ਬਣਾਈ ਸੀ ਤੁਹਾਡੇ ਸਾਹਮਣੇ, ਉਹ ਵੀ ਉਸੇ ਤਰ੍ਹਾਂ ਹੀ ਪਤੀਲਾ ਭਰ ਕੇ ਪਈ ਹੋਈ ਹੈ। ਬਹੁਤੀ ਗੱਲ ਹੈ ਨਾ, ਮੈਂ ਪਰੌਂਠੀ ਬਣਾ ਦੇਣੀ ਹੈ ਤੇ ਨਾਲ ਦੇਖ ਲੈਣੀ ਸਬਜ਼ੀਆਂ ਕਿਹੜੀਆਂ ਫਰਿੱਜ 'ਚ ਹੈਗੀਆਂ, ਹਜੇ ਉਹੀ ਖਾ ਲੈਣੇ ਆ। ਤੇ ਨਾਲੇ ਭੈਣ ਜੀ ਵੀ ਗਏ ਹੋਏ ਆ, ਤੇ ਉਹ ਆਣਗੇ, ਅਸੀਂ ਦੋਨੇ ਜਣੀਆਂ ਰਲ ਕੇ ਨਾ ਬਣਾ ਦਾਂਗੇ, ਕੱਲ ਬਣਾ ਲਵਾਂਗੇ।
ਨਹੀਂ ਨਹੀਂ ਮੰਮੀ ਜੀ, ਕੋਈ ਗੱਲ ਨਹੀਂ, ਆਪਾਂ ਉਹੀ ਖਾ ਲਾਂਗੇ, ਟੈਨਸ਼ਨ ਨਾ ਲਓ ਭਾਬੀ ਜੀ।
ਕੋਈ ਗੱਲ ਨਹੀਂ, ਚੌਂਕੇ ਤੇ ਅਸੀਂ ਕੱਲ੍ਹ ਨੂੰ ਚੜ੍ਹਾ ਹੀ ਦੇਣਾ ਵਾ। ਫਿਰ ਆਲੂ ਗੋਭੀ ਵਾਲੀਆਂ ਹੋ ਗਈਆਂ, ਚਾਹੇ ਹੋ ਗਈਆਂ ਪਨੀਰ ਵਾਲੀਆਂ। ਨਾਲੇ ਮੇਰਾ ਸਾਹਿਲ ਨਾ ਪਨੀਰ ਵਾਲੀ ਰੋਟੀ ਬੜੀ ਖੁਸ਼ ਹੋ ਕੇ ਖਾਂਦਾ ਵਾ, ਤੇ ਚਾਚੀ ਦੇ ਹੱਥਾਂ ਦੀਆਂ ਖਾਏਗਾ ਤੇ ਸਹੀ ਨਾ ਪਨੀਰ ਵਾਲੀਆਂ ਰੋਟੀਆਂ। ਇਹ ਬਣਾਏਗੀ ਤੇ ਅਸੀਂ ਸਾਰੇ ਜਣੇ ਖਾਵਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਨਾ ਪੁੱਤਰ? ਕਿੱਡੀ ਸਿਆਣੀ ਹੈ ਸਾਡੀ ਦਰਾਣੀ, ਤੁਸੀਂ ਐਵੇਂ ਲੱਗੇ ਹੋਏ ਵੀ ਜੀ।